ਸੰਗਰੂਰ ਦੇ ਬਡਰੁੱਖਾ ਚੌਂਕੀ ਪੁਲਿਸ ਨੇ ਪੰਜ ਤੋਲੇ ਸੋਨੇ ਤੇ ਨਗਦ ਰਕਮ ਸਮੇਤ ਇੱਕ ਚੋਰ ਨੂੰ ਗ੍ਰਿਫਤਾਰ ਕੀਤਾ। ਇਹ ਚੋਰੀ ਉੱਬਾਵਾਲ ਪਿੰਡ ਦੇ ਵਿੱਚ ਇੱਕੀ ਤੇ ਬਾਈ ਜੂਨ ਦੀ ਰਾਤ ਨੂੰ ਹੋਈ ਸੀਗੀ। ਚੌਂਕੀ ਇੰਚਾਰਜ ਅਮਰੀਕ ਸਿੰਘ ਮੁਤਾਬਕ ਦੋਸ਼ੀ ਨਸ਼ੇ ਦੀ ਲਤ ਕਰਕੇ ਚੋਰੀਆਂ ਕਰਦਾ ਸੀਗਾ। ਇਹ ਬਾਰਾਂ ਜੂਨ ਨੂੰ ਬਰਨਾਲਾ ਜੇਲ੍ਹ ਤੋਂ ਰਿਹਾ ਹੋਇਆ ਸੀ ਤੇ ਇਸ ਉੱਤੇ ਪਹਿਲਾਂ ਤੋਂ ਵੀ ਚੋਰੀ ਦੇ ਪੰਜ ਮਾਮਲੇ ਦਰਜ ਨੇ। ਪੁਲਿਸ ਨੇ ਚੋਰੀ ਕੀਤਾ ਹੋਇਆ ਸਮਾਨ ਜਿਹੜਾ ਪਰਿਵਾਰ ਹੈ ਉਸ ਨੂੰ ਸੌਂਪਣ ਦੀ ਹੁਣ ਗੱਲ ਕਹੀ ਹੈ ਤੇ ਇਸ ਚੋਰ ਨੂੰ ਫੜ ਲਿਆ ਹੈ।
ਇਹ ਜੀ ਸਾਡੇ ਇਲਾਕੇ ਦੇ ਵਿੱਚ ਉੱਬਲ ਪਿੰਡ ਪੈਂਦਾ, ਉੱਥੇ ਇੱਕੀ ਬਾਈ ਛੇ ਦੀ ਦਰਮਿਆਨੀ ਰਾਤ ਨੂੰ ਅਮਨਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਉੱਬਲ ਦੇ ਘਰ ਕਿਸੇ ਅਨਨੋਨ ਕਿਸੇ ਅਨਨੋਨ ਵਿਅਕਤੀ ਨੇ ਵੜ ਕੇ ਇਹਨਾਂ ਦੇ ਘਰੋਂ ਕਰੀਬ ਛੇ ਤੋਲੇ ਸੋਨਾ, ਪੰਜ ਹਜ਼ਾਰ ਰੁਪਏ ਨਵਾਰੀ ਦੇ ਵਿੱਚੋਂ ਚੋਰੀ ਕਰ ਲਈ ਸੀ। ਅਤੇ ਉਦੋਂ ਬਾਅਦ ਜੀ ਇਹਦੀ ਇਨਵੈਸਟੀਗੇਸ਼ਨ ਆਪ ਦੇ ਤੌਰ 'ਤੇ ਉਹ ਕਰਦੇ ਰਹੇ, ਪੜਤਾਲ ਕਰਦੇ ਰਹੇ। ਸਾਡੇ ਕੋਲ ਇਹਨਾਂ ਨੇ ਗਿਆਰਾਂ ਸੱਤ ਵੀਹ ਸੌ ਪੱਚੀ ਨੂੰ ਆ ਕੇ ਦੱਸਿਆ ਵੀ ਜਿਹੜੇ ਸਾਡੇ ਘਰ ਦੇ ਵਿੱਚ ਚੋਰੀ ਹੋਈ ਸੀ, ਉਹ ਸਾਨੂੰ ਪਤਾ ਲੱਗ ਗਿਆ ਵੀ ਉਹ ਰਾਜ ਭੂਸ਼ਣ ਪੁੱਤਰ ਅਸ਼ੋਕ ਕੁਮਾਰ, ਜੋ ਸੱਜਗੜ੍ਹ ਹੈ, ਸੰਗਰੂਰ ਪੁਲ 'ਤੇ ਰਹਿੰਦਾ ਗਾ, ਆਪਣਾ ਸੋਰੀ ਰਾਮਨਗਰ ਵਾਸੀ ਦੇ ਵਿੱਚ ਸੂਏ ਦੇ ਉੱਤੇ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿੰਦਾ ਗਾ। ਤਾਂ ਅਸੀਂ ਉਹ ਮੁਕੱਦਮਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਅੰਡਰ ਦੇ ਵਿੱਚ ਉਹਨੇ ਦੱਸਿਆ ਵੀ ਜਿਹੜਾ ਚੋਰੀ ਮੈਂ ਹੀ ਕੀਤੀ ਸੀ, ਇਨਸਾਫ ਕੀਤਾ। ਉਦੋਂ ਉਪਰੰਤ ਜੀ ਉਹਨੂੰ ਅਸੀਂ ਪੁਲਿਸ ਰਿਮਾਂਡ 'ਤੇ ਲਿਆ ਕੇ ਪੁੱਛਗਿੱਛ ਦੌਰਾਨ ਉਹਨੂੰ ਫਰਦ ਇਨਸਾਫ ਦੇ ਮੁਤਾਬਕ ਲਿਜਾ ਕੇ ਸਕੂਲ ਦੇ ਵਿੱਚੋਂ, ਜਿੱਥੇ ਉਹ ਰਹਿੰਦਾ ਸੀ, ਪ੍ਰਾਇਮਰੀ ਸਕੂਲ ਰਾਮਨਗਰ ਵਾਸੀ ਸੰਗਰੂਰ ਤੋਂ ਅਸੀਂ ਸੋਨਾ ਰਿਕਵਰ ਕਰ ਲਿਆ ਜੋ ਚੋਰੀ ਹੋਈ ਸੀ।
ਕਿ ਕਿੰਨੇ ਤੋਲੇ ਤੋਂ?
ਕਰੀਬ ਪੰਜ ਪਲੱਸ ਆ ਜੀ, ਪੰਜ ਤੋਲੇ ਪਲੱਸ ਚੋਰੀ।
ਸਾਰੇ ਸਾਰਾ ਰਿਕਵਰ ਹੋ ਗਿਆ?
ਹਾਂਜੀ ਹਾਂਜੀ ਹਾਂਜੀ।
ਇਹਦੀ ਅ, ਜਿਹੜਾ ਚੋਰ ਫੜਿਆ ਗਿਆ, ਇਹਦੀ ਕਿਸ ਤਰ੍ਹਾਂ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਇਹ?
ਇਹਦੇ ਉੱਤੇ ਜੀ ਮੁਕੱਦਮੇ ਨੇ ਪਿੱਛੇ ਵੀ, ਵੱਖ-ਵੱਖ ਥਾਣਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਨੇ ਚੋਰੀ ਦੇ। ਹੁਣ ਇਹ ਬਾਰਾਂ ਛੇ ਨੂੰ ਹੀ ਬਰਨਾਲਾ ਜੇਲ੍ਹ ਤੋਂ ਰਿਹਾ ਹੋ ਗਿਆ ਸੀ।